ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ? ਠੀਕ ਹੋ? ਅਸੀਂ ਵੀ ਬਿਲਕੁਲ ਠੀਕ ਹਾਂ ਜੀ। ਅੱਜ ਅਸੀਂ ਚੱਲੇ ਹਾਂ ਵਿਆਹ ਤੇ ਤੁਹਾਨੂੰ ਵੀ ਵਿਆਹ ਸਾਰਾ ਦਿਖਾਉਂਦੇ ਹਾਂ ਜੀ। ਚਲੋ ਦੇਖਿਓ, ਜੇ ਵਧੀਆ ਲੱਗੇ ਤੇ ਲਾਈਕ ਜ਼ਰੂਰ ਕਰ ਦੇਣਾ। ਚਲੋ ਚੱਲਦੇ ਹਾਂ ਵਿਆਹ ਜੀ। ਅਸੀਂ ਪਹੁੰਚ ਚੁੱਕੇ ਹਾਂ ਜੀ ਪੈਲਸ ਦੇ ਵਿੱਚ ਤੇ ਅਸੀਂ ਹੁਣ ਲੱਗੇ ਜੀ ਵਿਆਹ ਵੇਖਣ। ਚਲੋ ਤੁਹਾਨੂੰ ਦਿਖਾਉਂਦੇ ਹਾਂ ਜੀ। ਅਜੇ ਵੈਸੇ ਇੰਨੇ ਨੇ ਗੈਸਟ ਆਏ, ਥੋੜ੍ਹੇ ਆਏ ਹੋਏ ਆ ਤੇ ਅਸੀਂ ਪਹੁੰਚ ਚੁੱਕੇ ਹਾਂ ਤੇ ਹੁਣ ਚਾਹ ਪਾਣੀ ਇੱਧਰ ਚੱਲਣ ਡਿਆ। ਏਕਮ ਹੋਣੀ ਲੱਗੇ ਆ ਮਠਿਆਈ ਖਾਣ ਤੇ ਚਲੋ ਖਾ ਲਓ ਮਠਿਆਈ ਤੁਸੀਂ ਵੀ ਗਾਇਸ। ਅਸੀਂ ਖਾ ਰਹੇ ਸੀ ਮਠਿਆਈ ਤੇ ਪੇਸਟੀ ਇਹਨਾਂ ਨੇ ਲਾਈ ਸੀ, ਪੇਸਟੀ ਖਾ ਰਹੇ ਹਾਂ ਜੀ। ਇੱਧਰ ਮੁੜ ਕੇ ਬਾਅਦ ਵਿੱਚ ਅਸੀਂ ਪਕੌੜੇ ਲੈ ਕੇ ਆ ਰਹੇ ਹਾਂ। ਪਕੌੜੇ ਅਸੀਂ ਆਖਿਆ ਗਰਮ ਗਰਮ ਪਕੌੜੇ ਖਾ ਲਈਏ, ਭੁੱਖ ਬਹੁਤ ਜ਼ਿਆਦਾ ਲੱਗੀ ਸੀ। ਸਵੇਰ ਦਾ ਕੁਛ ਨਹੀਂ ਖਾਧਾ ਸੀ, ਜਲਦਬਾਜ਼ੀ 'ਚ ਤਿਆਰ ਤਿਆਰ ਹੁੰਦਿਆਂ ਹੁੰਦਿਆਂ ਕੁਛ ਵੀ ਨਹੀਂ ਖਾਧਾ ਸੀ। ਇੱਧਰ ਸਾਡੇ ਮੰਮੀ ਹੋਣੀ ਤੇ ਦੀਦੀ, ਚਾਚੀ ਜੀ ਇੱਧਰ ਬੈਠੇ ਨੇ, ਇਹ ਵੀ ਖਾ ਰਹੇ ਨੇ, ਪਕੌੜੇ ਖਾ ਰਹੇ ਸਾਰੇ। ਤੇ ਅੱਜ ਵੈਸੇ ਇੰਨੇ ਨਹੀਂ ਆਏ ਤੇ ਅੱਜ ਸ਼ਗਨ ਸੀ ਤੇ ਅਜੇ ਸ਼ਗਨ ਵਾਲੇ ਪਹੁੰਚੇ ਨਹੀਂ ਸੀ, ਉਹਨਾਂ ਦਾ ਇੰਤਜ਼ਾਰ ਹੋ ਰਿਹਾ ਸੀ। ਤੇ ਬਾਕੀ ਸਾਰੇ ਖਾਣ ਪੀਣ ਵਿੱਚ ਵਿਅਸਤ ਨੇ ਬੈਠੇ ਸਾਰੇ ਤੇ ਉਹਨਾਂ ਦੀ ਵੇਟ ਕਰ ਰਹੇ ਆ। ਇੱਧਰ ਆ ਮੇਰੀਆਂ ਦਰਾਣੀਆਂ ਨੇ।
ਸਭ ਤੋਂ ਇੰਟਰਟੇਨਰਸ ਨੇ ਖੂਬਸੂਰਤ ਕਲਾਕਾਰ ਵੀ ਆਏ। ਕਹਿੰਦੇ ਜਾਂ ਸ਼ਿਵ ਜੀ ਨੇ ਤਾਂਡਵ ਕੀਤਾ ਦੇਵਤਿਆਂ ਤਕਰੀਰਾਂ, ਜਾਂ ਸ਼ਿਵ ਜੀ ਨੇ ਤਾਂਡਵ ਕੀਤਾ ਦੇਵਤਿਆਂ ਤਕਰੀਰਾਂ, ਜਾਂ ਫਿਰ ਨੱਚੇ ਕ੍ਰਿਸ਼ਨ ਕਨ੍ਹਈਆ, ਜਾਂ ਫਿਰ ਨੱਚੇ ਮੀਰਾ, ਜਾਂ ਫਿਰ ਨੱਚਿਆ ਭਗਤ ਧਿਆਨੋਂ ਬਦਲ ਗਈਆਂ ਤਕਰੀਰਾਂ।
ਬਾਹਰ ਲੱਗਾ ਸੀ ਗਰਮ ਗਰਮ ਡੋਸਾ ਤੇ ਅਸੀਂ ਖਾ ਰਹੇ ਹਾਂ ਜੀ ਡੋਸਾ। ਇੱਧਰ ਏਕਮ ਹੁਣੀ ਖਾ ਰਹੀਆਂ ਨੇ, ਨਿਊਡਲ ਖਾ ਰਹੇ ਨੇ। ਤੇ ਫਿਰ ਅਸੀਂ ਚੱਲ ਗਏ ਜੀ ਗੋਲ ਗੱਪਿਆਂ ਤੇ। ਅਸੀਂ ਖਾਧੇ ਕਰਾਰੇ ਕਰਾਰੇ ਗੋਲ ਗੱਪੇ ਤੇ ਬਾਅਦ ਵਿੱਚ ਅਸੀਂ ਖਾਧੇ ਨਿਊਡਲ। ਇੱਧਰ ਲੱਗ ਰਿਹਾ ਜੀ ਸ਼ਗਨ, ਇੱਧਰ ਸਾਹਮਣੇ ਲਾਈਟਾਂ ਜਗਣੀਆਂ, ਇੱਧਰ ਲੱਗ ਰਿਹਾ ਜੀ ਸ਼ਗਨ। ਪਹਿਲਾਂ ਮੁੰਡੇ ਨੂੰ ਲੱਗ ਗਿਆ ਸੀ ਸ਼ਗਨ ਤੇ ਹੁਣ ਇਹ ਕੁੜੀ ਨੂੰ ਲਾ ਰਹੇ ਨੇ। ਤੇ ਮੁੰਡੇ ਵਾਲੇ ਸ਼ਗਨ, ਸਾਹਮਣੇ ਕੁੜੀ ਦੇਖ ਲਓ, ਸੋਹਣੀ ਹੈ ਜੀ ਲਾਲ ਦੁਪੱਟੇ ਵਾਲੀ। ਤੇ ਇਹਨੂੰ ਸ਼ਗਨ ਲੱਗ ਰਿਹਾ ਜੀ, ਮੁੰਡੇ ਨੂੰ ਲੱਗ ਗਿਆ। ਫਿਰ ਬਾਅਦ ਵਿੱਚ ਇਕੱਠੇ ਬਿਠਾ ਦੇਣਗੇ ਨਾ ਇਹਨਾਂ ਨੂੰ, ਵਾਰੀ ਵਾਰੀ ਸ਼ਗਨ ਲਾਇਆ ਤੇ ਆਪੋ ਆਪਣੇ ਚਲੋ ਰਿਵਾਜ ਇਹਨਾਂ ਦੇ।
ਖੁਸ਼ੀਆਂ ਦਾ ਵੇਲਾ।
ਇੱਧਰ ਡਾਂਸਰਾਂ ਲੱਗੀਆਂ ਹੋਈਆਂ ਨੇ ਤੇ ਇੱਧਰ ਮੁੰਡਾ ਕੁੜੀ ਨੂੰ ਫਲਾਵਰ ਦੇ ਰਿਹਾ ਸੀ, ਬੁੱਕੇ ਦੇ ਰਿਹਾ ਤੇ ਸਾਹਮਣੇ ਕਾਫੀ ਜਾਣੇ ਆ, ਦਿਖਾਈ ਨਹੀਂ ਪੂਰਾ ਦੇ ਰਿਹਾ। ਤੇ ਇੱਧਰ ਪੋਸਟ ਬਣ ਰਹੇ ਜੇ, ਬੁੱਕੇ ਦੇ ਰਿਹਾ ਮੁੰਡਾ ਤੇ ਕੁੜੀ ਪੂਰੀ ਖੁਸ਼ ਆ। ਬਹੁਤ ਸੋਹਣੀ ਆ ਕੁੜੀ, ਜੋੜੀ ਵੀ ਬਹੁਤ ਸੋਹਣੀ ਆ, ਮੁੰਡਾ ਵੀ ਸੋਹਣਾ, ਕੁੜੀ ਵੀ ਸੋਹਣੀ, ਬਹੁਤ ਸੋਹਣੀ ਜੋੜੀ ਆ ਜੀ। ਤੇ ਉਧਰ ਡੀਜੇ ਲੱਗੇ ਸੀ, ਇਸ ਕਰਕੇ ਤੁਹਾਨੂੰ ਉਧਰ ਨਹੀਂ ਅਸੀਂ ਦਿਖਾ ਸਕਦੇ। ਡੀਜੇ ਦੇ ਸਾਊਂਡ ਬੰਦ ਕਰਨਾ ਪਿਆ ਜੀ, ਨਹੀਂ ਤੇ ਕਾਪੀਰਾਈਟ ਕਲੇਮ ਤੁਹਾਨੂੰ ਪਤਾ ਆ ਜਾਂਦਾ ਵਾ। ਇਸ ਕਰਕੇ YouTube ਤੇ ਸਪੀਕਰ ਨਹੀਂ ਲਾ ਸਕਦੇ, ਡੀਜੇ ਦਾ ਨਹੀਂ ਆਵਾਜ਼ ਨਹੀਂ ਤੁਹਾਨੂੰ ਸੁਣਾ ਸਕਦੇ। ਤੇ ਇੱਧਰ ਪੋਸਟ ਹੋ ਰਹੀ ਹੈ ਜੀ। ਇੱਧਰ ਫੁੱਲ ਫੈਮਿਲੀ ਬਹਿ ਕੇ ਅਸੀਂ ਖਾਣਾ ਖਾ ਰਹੇ ਹਾਂ। ਸਾਰੀ ਫੁੱਲ ਫੈਮਿਲੀ ਬੈਠੀ ਹੈ ਜੀ। ਇੱਧਰ ਖਾਣਾ ਲੱਗਾ ਸਾਰਾ ਹੀ ਜੀ। ਗਜਰੇਲਾ ਖਾ ਲਓ ਗਾਇਸ, ਬਹੁਤ ਟੇਸਟ ਬਣਿਆ ਸੀ ਗਜਰੇਲਾ। ਠੰਡ ਹੀ ਸ਼ੋਲ ਨਾਲ ਮੂੰਹ ਸਿਰ ਲਪੇਟ ਕੇ ਤੇ ਫਿਰ ਜਾਣਾ ਪਿਆ। ਇਹਨਾਂ ਮੂੰਹ ਮੈਂ ਕਵਰ ਕੀਤਾ ਸੀ ਤੇ ਐਕਟਿਵਾ ਤੇ ਸੀ ਆਪਾਂ ਗਏ ਸਾਰੇ ਜਾਣੇ, ਏਕਮ ਦੀ ਚਾਚੀ ਵੀ ਤੇ ਉਹਨਾਂ ਦਾ ਬੇਟਾ, ਤੇ ਆਪਾਂ ਸਾਰੇ ਐਕਟਿਵਾ ਤੇ ਗਏ ਸੀ। ਤੇ ਬਹੁਤ ਜ਼ਿਆਦਾ ਠੰਡ ਸੀ, ਆਪਣੇ ਆਪ ਨੂੰ ਕਵਰ ਕਰਕੇ ਤੇ ਫਿਰ ਜਾਣਾ ਪਿਆ। ਅੱਜ ਧੁੱਪ ਵੀ ਨਹੀਂ ਚੜੀ, ਹੁਣ ਲੋਹੜੀ ਤੱਕ ਨਹੀਂ ਧੁੱਪ ਚੜ੍ਹਨੀ। ਇਹ ਨਵੇਂ ਸਾਲ ਦਾ ਵਿਆਹ ਸੀ ਤੇ ਨਵੇਂ ਸਾਲ ਵਾਲੇ ਦਿਨ ਤੇ ਬੜਾ ਇੰਜੋਏ ਕੀਤਾ ਆਪਾਂ। ਤੇ ਤੁਸੀਂ ਸਾਰਾ ਵੇਖਿਆ ਹੀ ਇਹ ਵਿਆਹ, ਤੁਹਾਨੂੰ ਦਿਖਾਤਾ ਵਾ ਜਿੰਨਾ ਵੀ ਅਸੀਂ ਵੇਖਿਆ ਸੀ। ਤੇ ਜੇ ਵਲੌਗ ਵਧੀਆ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੁਹਾਨੂੰ ਮਿਲਾਂਗੇ ਅਗਲੇ ਨੈਕਸਟ ਵਲੌਗ ਵਿੱਚ। Bye bye.